ਪਿੰਡ ਸੁਲਤਾਨਵਿੰਡ ਅੰਮ੍ਰਿਤਸਰ ਦੀ ਸਮੂਹ ਸੰਗਤ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸੇਵਾ ਕਰਨ ਲਈ ਇੱਕ ਖਾਸ ਉਪਰਾਲਾ ਕੀਤਾ ਗਿਆ ਹੈ। ਸੰਗਤ ਦੇ ਸੈਂਕੜੇ ਸੇਵਾਦਾਰ ਘੱਟੋ ਘੱਟ ਵੀਹ ਤੋਂ ਪੱਚੀ ਟਰੈਕਟਰਾਂ ਦੇ ਕਾਫਲੇ ਨਾਲ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਬੱਲੜਕੇ ਅਤੇ ਭੋਜੋਕੇ ਲਈ ਰਵਾਨਾ ਹੋਏ ਨੇ। ਸੋ ਤਸਵੀਰਾਂ ਨੇ ਅੰਮ੍ਰਿਤਸਰ ਦੇ ਪਿੰਡ ਸੁਲਤਾਨਵਿੰਡ ਪਿੰਡ ਦੀਆਂ, ਜੋ ਕਿ ਅੱਜ ਗੁਰਦੁਆਰਾ ਅਟਾਰੀ ਸਾਹਿਬ ਦੇ ਬਾਹਰ ਇਹ ਟਰੈਕਟਰ ਲੈ ਕੇ ਪਿੰਡ ਦੀ ਸੰਗਤ ਪਹੁੰਚੀ ਹੈ ਤੇ ਸਾਰੀ ਹੀ ਸੰਗਤ ਇੱਥੇ ਮੌਜੂਦ ਹੈ। ਸੋ ਅੱਜ ਇਹ ਸੰਗਤ ਫਿਰੋਜ਼ਪੁਰ ਦੇ ਪਿੰਡ ਬੱਲੜਕੇ ਤੇ ਭੋਜੋਕੇ ਵਿਖੇ ਆਪਣੇ ਟਰੈਕਟਰ ਲੈ ਕੇ ਪਹੁੰਚੇ ਨੇ, ਕਿਉਂਕਿ ਜੇ ਦੇਖਿਆ ਜਾਵੇ ਤਾਂ ਪਿਛਲੇ ਕਾਫੀ ਦਿਨਾਂ ਵਿੱਚ ਉੱਥੇ ਹੜ੍ਹ ਕਾਰਨ ਜਿਹੜੇ ਖੇਤ ਖਰਾਬ ਹੋਏ ਸੀ, ਉਹਨਾਂ ਦੀ ਸਫਾਈ, ਜੁਤਾਈ ਅਤੇ ਬਿਜਾਈ ਕਰਨ ਦੇ ਲਈ ਇਹ ਪਿੰਡ ਦੇ ਨੌਜਵਾਨ ਸੇਵਾਦਾਰ ਸਮੂਹ ਸੰਗਤ ਟਰੈਕਟਰ ਲੈ ਕੇ ਜਾ ਰਹੇ ਨੇ। ਸੋ ਇਹਨਾਂ ਇਲਾਕਿਆਂ ਨੂੰ ਮੁੜ ਪ੍ਰਭਾਵਿਤ ਕਿਸਾਨਾਂ ਨੂੰ ਮੁੜ ਖੇਤੀ ਨਾਲ ਜੋੜ ਸਕਣ ਦੇ ਲਈ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਸੋ ਇਹ ਸੇਵਾ ਕੋਈ ਇੱਕ ਵਿਅਕਤੀ ਨਹੀਂ, ਸਗੋਂ ਪੂਰਾ ਪਿੰਡ ਸੁਲਤਾਨਵਿੰਡ ਅਤੇ ਲਾਗੇ ਦੇ ਕ ਕਈ ਪੱਤੀਆਂ, ਕਲੋਨੀਆਂ ਅਤੇ ਪਿੰਡ ਦੇ ਨੌਜਵਾਨ ਸ਼ਾਮਲ ਹਨ। ਸੰਗਤ ਨੇ ਆਪਸੀ ਸਹਿਯੋਗ ਦੇ ਨਾਲ ਦੋ ਪਿੰਡਾਂ ਨੂੰ ਗੋਦ ਲੈਣ ਦਾ ਫੈਸਲਾ ਕੀਤਾ ਸੀ, ਜਿੱਥੇ ਲਗਭਗ ਦੋ ਸੌ ਤੋਂ ਤਿੰਨ ਸੌ ਕਿੱਲੇ ਦੀ ਜ਼ਮੀਨ ਖੇਤੀ ਮੁੜ ਕਾਰਵਾਈ ਕੀਤੀ ਜਾਵੇਗੀ। ਸੋ ਉਹ ਜਿਹੜੀ ਖੇਤੀ ਹੈ, ਉਸ ਨੂੰ ਜ਼ਮੀਨ ਯੋਗ, ਵਾਹੀਯੋਗ ਕੀਤਾ ਜਾਵੇਗਾ। ਸੋ ਅੱਜ ਇਹ ਟਰੈਕਟਰ ਰਵਾਨਾ ਹੋਏ ਨੇ। ਸਮੂਹ ਸੰਗਤ ਪਿੰਡ ਸੁਲਤਾਨਵਿੰਡ ਦੀ ਸੰਗਤ ਹੈ ਅਤੇ ਵੀਹ ਤੋਂ ਪੱਚੀ ਟਰੈਕਟਰ ਲੈ ਕੇ ਇਹ ਰਵਾਨਾ ਹੋਏ ਨੇ। ਇਸ ਮੌਕੇ ਤੇ ਸੰਗਤ ਇਸ ਮੌਕੇ ਤੇ ਬਾਬਾ ਦਿਲਬਾਗ ਸਿੰਘ ਨੇ ਕਿਹਾ ਕਿ ਇਹ ਸੇਵਾ ਕੇਵਲ ਖੇਤ ਜੋਤਣ ਦੇ ਤੱਕ ਸੀਮਿਤ ਨਹੀਂ ਰਹੇਗੀ, ਸਗੋਂ ਜਿੱਥੇ ਵੀ ਲੋੜ ਹੋਵੇਗੀ ਉੱਥੇ ਮੈਡੀਕਲ ਸਹੂਲਤਾਂ, ਰਾਸ਼ਨ ਅਤੇ ਹੋਰ ਜ਼ਰੂਰੀ ਸਹਾਇਤਾ ਵੀ ਪਹੁੰਚਾਈਆਂ ਜਾਣਗੀਆਂ। ਇਸ ਤੋਂ ਪਹਿਲਾਂ ਵੀ ਇਹਨਾਂ ਦੇ ਵੱਲੋਂ ਦਰਿਆਈ ਪਿੰਡਾਂ ਦੇ ਵਿੱਚ ਜਾ ਕੇ ਮਦਦ ਕੀਤੀ ਗਈ ਸੀ। ਸੋ ਜ਼ਮੀਨ ਦੀ ਸਫਾਈ ਅਤੇ ਬਿਜਾਈ ਦਾ ਕੰਮ ਕੁਝ ਦਿਨਾਂ ਤੋਂ ਲੈ ਕੇ ਇੱਕ ਮਹੀਨਾ ਤੱਕ ਚੱਲ ਸਕਦਾ ਹੈ। ਲਗਭਗ ਪੰਦਰਾਂ ਨੌਜਵਾਨ ਸੇਵਾਦਾਰ ਲਗਾਤਾਰ ਉੱਥੇ ਰਹਿ ਕੇ ਖੇਤਾਂ ਦੇ ਵਿੱਚ ਸੇਵਾ ਕਰਨਗੇ। ਸੋ ਉਹਨਾਂ ਦਾ ਸਾਫ਼ ਹੀ ਸੰਦੇਸ਼ ਹੈ ਕਿ ਭਰਾਵਾਂ ਦੀ ਭਰਾਵਾਂ ਹੀ ਬਾਂਹ ਫੜਨਗੇ ਅਤੇ ਤਾਂ ਹੀ ਗੱਲ ਬਣੇਗੀ। ਇਸ ਮੌਕੇ 'ਤੇ ਉਹਨਾਂ ਨੇ ਕਿਹਾ ਕਿ ਇਸ ਉਪਰਾਲੇ ਦੇ ਨਾਲ ਸਿਰਫ ਹੜ੍ਹ ਪ੍ਰਭਾਵਿਤ ਕਿਸਾਨਾਂ ਨੂੰ ਹੌਸਲਾ ਮਿਲਿਆ, ਸਗੋਂ ਸਿੱਖੀ ਦੇ ਮੂਲ ਸਿਧਾਂਤ ਵੰਡ ਛਕਣਾ ਅਤੇ ਸੇਵਾ ਦੀ ਅਸਲ ਰੂਹ ਨੂੰ ਜਗਾਇਆ ਹੈ। ਇਸ ਮੌਕੇ 'ਤੇ ਉਹਨਾਂ ਨੇ ਕਿਹਾ ਕਿ ਮੁਸੀਬਤ ਦੇ ਸਮੇਂ ਭਰਾ ਹੀ ਭਰਾ ਦੇ ਕੰਮ ਆਉਂਦਾ ਹੈ, ਸੋ ਸਾਰੀ ਪੂਰੀ ਕੌਮ ਦਾ ਫਰਜ਼ ਬਣਦਾ ਹੈ ਕਿ ਰਲ ਕੇ ਉਸ ਦੀ ਮਦਦ ਕੀਤੀ ਜਾਵੇ। ਇਹ ਉਪਰਾਲਾ ਸਿਰਫ ਖੇਤੀ ਦੀ ਸ਼ੁਰੂਆਤ ਦੇ ਨਹੀਂ, ਸਗੋਂ ਮੁੜ ਮਨੁੱਖਤਾ ਦੀ ਸੇਵਾ ਦਾ ਉਦਾਹਰਨ ਹੈ, ਜਿੱਥੇ ਪਿੰਡ ਸੁਲਤਾਨਵਿੰਡ ਦੀ ਸੰਗਤ ਨੇ ਇੱਕ ਵਾਰ ਫਿਰ ਸਾਬਤ ਕੀਤਾ ਹੈ ਕਿ ਸੇਵਾ ਹੀ ਸਿੱਖੀ ਦਾ ਸੱਚਾ ਮਾਰਗ ਹੈ। ਸੋ ਪਿੰਡ ਸੁਲਤਾਨਵਿੰਡ ਦੀ ਸਮੂਹ ਸੰਗਤ ਦਾ ਖਾਸ ਉਪਰਾਲਾ ਹੈ। ਸੋ ਅੱਜ ਵੀਹ ਤੋਂ ਪੱਚੀ ਟਰੈਕਟਰ ਲੈ ਕੇ ਪਿੰਡ ਬੱਲੜਕੇ ਭੋਜੋਕੇ, ਜੋ ਕਿ ਜ਼ਿਲ੍ਹਾ ਫਿਰੋਜ਼ਪੁਰ ਦੇ ਲਾਗੇ ਸਤਲੁਜ ਦਰਿਆ ਦੇ ਕੰਢੇ ਪੈਂਦਾ ਹੈ, ਸੋ ਉੱਥੋਂ ਦੇ ਜਿਹੜੀ ਜ਼ਮੀਨ ਹੜ੍ਹ ਪ੍ਰਭਾਵਿਤ ਕਾਰਨ ਖਰਾਬ ਹੋ ਗਈ ਸੀ, ਰੇਤ ਜੰਮ ਗਈ ਸੀ, ਸੋ ਉਸ ਨੂੰ ਸਫਾਈ ਕਰਨ ਦੇ ਲਈ ਔਰ ਫਿਰ ਬਿਜਾਈ ਅਤੇ ਜੋਤਨ ਦੇ ਲਈ ਇਸ ਪਿੰਡ ਦੇ ਵੱਲੋਂ ਉਪਰਾਲਾ ਕੀਤਾ ਗਿਆ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਦੇ ਵਿੱਚ ਕਾਫੀ ਉਤਸ਼ਾਹ ਹੈ। ਟਰੈਕਟਰ ਟਰਾਲੀਆਂ ਲੈ ਕੇ ਇਹ ਉਹਨਾਂ ਪਿੰਡਾਂ ਦੇ ਵਿੱਚ ਲਈ ਰਵਾਨਾ ਹੋਏ ਨੇ। ਸੋ ਦੋ ਪਿੰਡਾਂ ਨੂੰ ਇਹਨਾਂ ਦੇ ਵੱਲੋਂ ਗੋਦ ਲਿਆ ਗਿਆ ਸੀ। ਸੋ ਇੱਕ ਝੰਡੇ ਇੱਕ ਨਿਸ਼ਾਨ ਹੇਠ ਹੀ ਇਹ ਸਾਰਾ ਕਾਰਜ ਕੀਤਾ ਜਾ ਰਿਹਾ। ਸੋ ਪਿੰਡ ਸੁਲਤਾਨਵਿੰਡ ਦੀ ਸਮੂਹ ਸੰਗਤ ਦਾ ਉਪਰਾਲਾ ਇਹ ਖਾਸ ਹੈ, ਵੇਖਣ ਯੋਗ ਹੈ। ਸੋ ਇਸ ਤਰ੍ਹਾਂ ਦੇ ਉਪਰਾਲੇ ਹਰ ਇੱਕ ਪਿੰਡ ਨੂੰ ਕਰਨੇ ਚਾਹੀਦੇ ਨੇ ਔਰ ਜੇ ਕਿਸੇ 'ਤੇ ਮੁਸੀਬਤ ਆਵੇ ਤਾਂ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ। ਸੋ ਪਿੰਡ ਸਮੂਹ ਸੁਲਤਾਨਵਿੰਡ ਦੀ ਸਮੂਹ ਸੰਗਤ ਦਾ ਖਾਸ ਉਪਰਾਲਾ, ਵੀਹ ਤੋਂ ਪੱਚੀ ਟਰੈਕਟਰ ਲੈ ਕੇ ਕਿਸਾਨਾਂ ਦੇ ਖੇਤਾਂ ਦੀ ਬਿਜਾਈ ਜੋਤਨ ਦੇ ਲਈ ਰਵਾਨਾ ਹੋਏ ਨੇ, ਜਿਹੜੇ ਪਿੰਡ ਹੜ੍ਹ ਕਾਰਨ ਪ੍ਰਭਾਵਿਤ ਹੋਏ ਸੀ। ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਪਿਛਲੇ ਕਾਫੀ ਲੰਮੇ ਸਮੇਂ ਤੋਂ ਲੋਕ ਪਰੇਸ਼ਾਨ ਵੀ ਸਨ, ਕਿਉਂਕਿ ਬਿਜਾਈ ਦਾ ਸਮਾਂ ਚੱਲ ਰਿਹਾ ਹੈ ਅਤੇ ਅਜੇ ਤੱਕ ਉਹਨਾਂ ਦੇ ਖੇਤ ਸਾਫ਼ ਨਹੀਂ ਹੋਏ ਔਰ ਕਾਫੀ ਮੁਸ਼ਕਲ ਸੀ। ਤਾਂ ਇਹਨਾਂ ਪਿੰਡਾਂ ਇਸ ਪਿੰਡ ਦੇ ਵੱਲੋਂ ਜਦੋਂ ਉੱਥੇ ਜਾ ਕੇ ਗੱਲਬਾਤ ਕੀਤੀ ਗਈ ਤਾਂ ਇਹਨਾਂ ਪਿੰਡਾਂ ਦੇ ਵੱਲੋਂ ਦੋ ਪਿੰਡਾਂ ਨੂੰ ਗੋਦ ਲਿਆ ਗਿਆ ਸੀ। ਸੋ ਪਿੰਡ ਸਮੂਹ ਸੁਲਤਾਨਵਿੰਡ ਦੀ ਸਮੂਹ ਸੰਗਤ ਵੱਲੋਂ ਦੋ ਪਿੰਡਾਂ ਨੂੰ ਗੋਦ ਲਿਆ ਗਿਆ, ਬੱਲੜਕੇ ਅਤੇ ਭੋਜੋਕੇ, ਅਤੇ ਇਸ ਤੋਂ ਬਾਅਦ ਹੁਣ ਬਿਜਾਈ ਜੋਤਨ ਦੇ ਲਈ ਅੱਜ ਇਹ ਕਾਫਲਾ ਗੁਰਦੁਆਰਾ ਅਟਾਰੀ ਸਾਹਿਬ ਤੋਂ ਰਵਾਨਾ ਹੋਇਆ। ਸੋ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਟਰੈਕਟਰਾਂ ਵਿੱਚ ਤੇਲ ਟੈਂਕੀਆਂ ਫੁੱਲ ਭਰਵਾ ਕੇ ਇਹ ਕਾਫਲਾ ਰਵਾਨਾ ਹੋਇਆ। ਸੋ ਜਦ ਤੱਕ ਉੱਥੇ ਬਿਜਾਈ ਜੁਤਾਈ ਅਤੇ ਖੇਤ ਸਾਫ਼ ਨਹੀਂ ਹੋ ਜਾਂਦੇ, ਤਦ ਤੱਕ ਇਹ ਨੌਜਵਾਨ ਉੱਥੇ ਰਹਿਣਗੇ। ਸੋ ਦਿਨ ਰਾਤ ਇਹ ਖੇਤਾਂ ਦੇ ਵਿੱਚ ਸੇਵਾ ਕਰਨਗੇ। ਸੋ ਸੁਲਤਾਨਵਿੰਡ ਸੰਗਤ ਦਾ ਇਹ ਖਾਸ ਉਪਰਾਲਾ ਹੈ। ਸੋ ਇਸ ਉਪਰਾਲੇ ਕਰਕੇ ਹੋਰ ਪਿੰਡਾਂ ਨੂੰ ਵੀ ਜਿਹੜੀ ਇੱਕ ਉਦਾਹਰਨ ਮਿਲੇਗੀ ਕਿ ਆਪਾਂ ਨੂੰ ਦੁੱਖ ਸੁੱਖ ਦੇ ਵਿੱਚ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ।
ਹਾਂਜੀ, ਆਹ ਕਿਹੜਾ ਪਿੰਡ ਹੈ ਜੀ?
ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਇਸ ਮੌਕੇ ਤੇ ਬਾਬਾ ਦਿਲਬਾਗ ਸਿੰਘ ਦਾ।
ਤੁਸੀਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਮਦਦ ਲਈ ਜਾ ਰਹੇ ਹੋ, ਕਿੰਨੇ ਟਰੈਕਟਰ ਜਾ ਰਹੇ ਨੇ ਔਰ ਕਿਹੜੇ ਪਿੰਡ ਵੱਲੋਂ ਸੇਵਾ ਕੀਤੀ ਜਾ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਪਿੰਡ ਸੁਲਤਾਨਵਿੰਡ ਦੀ ਜਿਹੜੀ ਸੰਗਤ ਆ, ਇਹਨਾਂ ਦੋ ਪਿੰਡ ਗੋਦ ਲਏ ਸੀ, ਇੱਕ ਨਿਸ਼ਾਨਾ ਬਣਾਇਆ ਸੀ ਤੇ ਇੱਕ ਪਿੰਡ ਇੱਕ ਨਿਸ਼ਾਨ ਵੀ ਇੱਕ ਨਿਸ਼ਾਨ ਸਾਹਿਬ ਥੱਲੇ ਜਿਹੜਾ ਇਕੱਠਿਆ ਹੋਣ ਵਾਸਤੇ ਜਿਹੜਾ ਮੈਸੇਜ ਦਿੱਤਾ ਗਿਆ ਸੀ। ਇਹ ਪਿੰਡ ਦੋ ਜਿਹੜੇ ਗੋਦ ਲਏ ਪਿੰਡ ਸੁਲਤਾਨਵਿੰਡ ਨੇ, ਇੱਕ ਬੱਲੜਕੇ ਇੱਕ ਭੋਜੋਕੇ। ਉਹ ਪੱਟੀ ਲੱਗ ਗਿਆ ਪਿੰਡ ਤਰਨਤਾਰਨ ਜ਼ਿਲ੍ਹੇ ਦਾ ਪਿੰਡ ਆ। ਦੋਵੇਂ ਪਿੰਡ ਜਿਹੜੇ ਇਹ ਕੋਟਬੁੱਢੇ ਦੇ ਨਾਲ ਹੀ ਆ ਪਿੰਡ ਜੀ, ਫਿਰੋਜ਼ਪੁਰ ਪੁਲ ਦੇ ਨਾਲ। ਇਹ ਐਲਾਨ ਕੀਤਾ ਸੀ ਪਿੰਡ ਵੱਲੋਂ ਕਿ ਜਿਹੜਾ ਵੀ ਖਾਦ ਤੇ ਜਿਹੜਾ ਤੇਲ ਆ, ਇਹ ਆਪ ਖੜ ਕੇ ਜਿਹੜਾ ਇਹ ਬਿਜਾਈ ਕੀਤੀ ਜਾਊਗੀ। ਇਹ ਪਿੰਡ ਵੱਲੋਂ ਐਲਾਨ ਤੇ ਪਿੰਡ ਦੇ ਇਲਾਕਾ ਜਿੰਨੀਆਂ ਵੀ ਪੱਤੀਆਂ ਇੱਥੇ ਸਾਡੇ ਪਿੰਡ ਦੀਆਂ ਜਾਂ ਲਾਗੇ ਚਾਗੇ ਕਲੋਨੀਆਂ ਜਾਂ ਲਾਗੇ ਚਾਗੇ ਦੀ ਸੰਗਤ ਜਿੰਨੀ ਵੀ ਜਾਂ ਬਾਹਰ ਵਾਲੇ ਵੀਰ ਜਿੰਨੇ ਵੀ, ਉਹਨਾਂ ਹਲੂਣਾ ਮਾਰ ਕੇ ਸਾਨੂੰ ਉਠਾਇਆ ਤੇ ਕਿਹਾ ਵੀ ਨਾਲ ਚੱਲੋ ਜ਼ਰੂਰ, ਉਹਨਾਂ ਜਿਹੜੇ ਹੜ੍ਹ ਪੀੜਤ ਆ ਵੀਰ, ਉਹਨਾਂ ਦੀ ਜਾ ਕੇ ਮਦਦ ਜ਼ਰੂਰ ਕਰੋ। ਇਸ ਕਰਕੇ ਅੱਜ ਘੱਟ ਤੋਂ ਘੱਟ ਜੀ ਟਰੈਕਟਰ ਸਾਡੇ ਵੀਹ ਤੋਂ ਪੰਦਰਾਂ ਤੋਂ ਵੀਹ ਟਰੈਕਟਰ ਸਾਡੇ ਜਿਹੜੇ ਇਹ ਅੱਜ ਚੱਲੇ ਆ ਕਾਫਲੇ 'ਚ। ਕੁਝ ਗੱਡੀਆਂ ਪੰਜ ਚਾਰ ਚੱਲੀਆਂ, ਕੁਝ ਟੈਂਕਰ ਆ ਜੀ ਤੇਲ ਵਾਲਾ ਨਾਲ ਉਹ ਚੱਲਿਆ, ਉਹ ਬਾਬਿਆਂ ਕੋਲ ਲਿਆ ਸੀ ਜੀ ਖਾਲੀ ਅਸੀਂ ਟੈਂਕਰ ਆਪਣਾ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ ਸੰਤ, ਉਹਨਾਂ ਮਹਾਂਪੁਰਸ਼ਾਂ ਕੋਲ ਲਿਆ ਸੀ ਜੀ ਆਪਾਂ ਖਾਲੀ ਟੈਂਕ ਲਿਆ ਸੀ। ਤੇ ਉਹਦੇ 'ਚ ਫਿਰ ਸੰਗਤ ਨੇ ਜਿਹੜੇ ਸੇਵਾ ਹਰਤੇਜ ਹਸਪਤਾਲ ਵਾਲਿਆਂ ਲੱਖ ਰੁਪਏ ਦੀ ਜਿਹੜੀ ਸੇਵਾ ਕੀਤੀ, ਇੱਕ ਡਾਕਖਾਨੇ ਵਾਲੇ ਆ ਵੀਰ ਉਹਨਾਂ ਸੱਠ ਹਜ਼ਾਰ ਦੀ ਸੱਠ ਹਜ਼ਾਰ ਦੀ ਸੇਵਾ ਕੀਤੀ ਤੇਲ ਦੀ।
ਅੱਜ ਪਿੰਡ ਵਾਸੀ ਤੁਸੀਂ ਚੱਲੇ ਹੋ, ਪਿੰਡ ਦੇ ਵਿੱਚ ਦੇਖ ਰਿਹਾ ਕਿ ਕਾਫੀ ਬਜ਼ੁਰਗ ਨੇ ਉਹ ਸੇਵਾ ਕਰਨ ਲਈ ਪਹੁੰਚ ਜਾ ਰਹੇ ਨੇ, ਔਰ ਇੱਕ ਇੱਕ ਕਿੱਲੇ ਦੇ ਵਿੱਚ ਜਾਂ ਕਿੰਨੇ ਕਿੱਲੇ ਉੱਥੇ ਜਿਹੜੀ ਕਿ ਤੁਹਾਡੇ ਵੱਲੋਂ ਸੇਵਾ ਕੀਤੀ ਜਾਏਗੀ?
ਇਹ ਬਿਲਕੁਲ ਜੀ, ਇਹ ਢਾਈ ਤਿੰਨ ਸੌ ਕਿੱਲਾ ਜੀ ਜਿਹੜੀ ਜ਼ਮੀਨ ਆਪਾਂ ਗੋਦ ਲਈ ਆ, ਇਹ ਗੁਰੂ ਸਾਹਿਬ ਦੀ ਕਿਰਪਾ ਵਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ, ਤੇ ਉਹ ਬਿਜਾਈ ਕਰਨ ਚੱਲੇ ਜੀ, ਖਾਦ ਬੀਜ ਵੀ ਲਿਆ ਜੀ ਅਸੀਂ।
ਇੱਕ ਦਿਨ ਦਾ ਕੰਮ ਤਾਂ ਨਹੀਂ, ਫਿਰ ਉੱਥੇ ਪੜਾਅ ਲਾਓਗੇ, ਕਿੰਨੇ ਦਿਨ ਉੱਥੇ ਰਹੋਗੇ, ਕਿੰਨੇ ਦਿਨ ਸੇਵਾ ਚੱਲੂਗੀ?
ਇਹ ਗੁਰੂ ਸਾਹਿਬ ਦੇ ਹੱਥ ਵਾਸਿਆ ਜੀ, ਕਿੰਨੇ ਦਿਨ ਪੜਾਅ ਰੱਖਦਾ ਵਾ, ਪੜਾਅ ਤਾਂ ਅਸੀਂ ਲਾਵਾਂਗੇ ਜ਼ਰੂਰ। ਅੱਗੇ ਲਿਆ ਜੀ ਆਪਾਂ ਉਹਨਾਂ ਕੋਲ ਬਹਿਕ ਲਈ ਆ, ਇੱਕ ਦੋ ਬਹਿਕ ਲਈ ਆ, ਉਹਦੇ ਵਿੱਚ ਅਸੀਂ ਆਖਿਆ ਵੀ ਕੋਈ ਵੀ ਸਾਡੀ ਧੀ ਭੈਣ ਜਾਂ ਕੋਈ ਬੱਚੀ ਉੱਥੇ ਨਹੀਂ ਹੋਣੀ ਚਾਹੀਦੀ, ਉੱਥੇ ਸਾਨੂੰ ਸਪੈਸ਼ਲ ਜਿਹੜਾ ਖਾਲੀ ਉਹ ਮਕਾਨ ਚਾਹੀਦਾ ਜੀ, ਉੱਥੇ ਜਾ ਕੇ ਅਸੀਂ ਜਿਹੜਾ ਵਾ ਆਪਣਾ ਪੜਾਅ ਲਾਵਾਂਗੇ। ਬਾਕੀ ਲਾਗੇ ਚਾਗੇ ਕੋਈ ਵੀ ਮਾਤੜ ਕੋਈ ਵੀਰ ਆਉਂਦਾ ਵਾ ਤੇ ਉਹਦੀ ਵੀ ਬਿਜਾਈ ਅਸੀਂ ਇਹ ਪਿੰਡ ਦਾ ਹੀ ਨਹੀਂ ਉਹਦੀ ਵੀ ਨਾਲ ਕਰਵਾ ਦਾਂਗੇ। ਤੇ ਇਸ ਕਰਕੇ ਅਸੀਂ ਸਾਰਾ ਪਿੰਡ ਇੱਕ ਇਕੱਠਾ, ਪਿੰਡ ਸੁਲਤਾਨਵਿੰਡ ਵੱਲੋਂ ਸਾਰਾ ਪਿੰਡ ਸਾਰਾ ਇਲਾਕਾ ਇਕੱਤਰ ਹੋ ਕੇ ਅਸੀਂ ਸਾਰੇ ਜਿਹੜੇ ਆ ਇਹ ਹਲੂਣਾ ਮਾਰ ਕੇ ਚੱਲੇ ਆ ਜੀ। ਇਹ ਗੁਰੂ ਸਾਹਿਬ ਦੀ ਕਿਰਪਾ ਤੇ ਸਾਰੇ ਰਲ ਮਿਲ ਕੇ ਹੁਣ ਚਾਲੇ ਪਾਉਣ ਲੱਗੇ ਆ ਜੀ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ।
ਮੇਰਾ ਨਾਮ ਮਨਜੀਤ ਸਿੰਘ।
ਹਾਂਜੀ, ਅੱਜ ਇਕੱਤਰ ਹੋ ਕੇ ਸੇਵਾ ਕਰਨ ਲਈ ਚੱਲੇ ਹੋ ਪਿੰਡਾਂ ਦੇ ਵਿੱਚ ਜਿਹੜੇ ਕਿ ਹੜ੍ਹ ਪ੍ਰਭਾਵਿਤ ਪਿੰਡ ਨੇ, ਜਿੱਦਾਂ ਦੇ ਕਿਸਾਨਾਂ ਦੀ ਜ਼ਮੀਨਾਂ ਖਰਾਬ ਹੋ ਗਈਆਂ।
ਇਹਨੂੰ ਇਹਨੂੰ
ਅੱਜ ਸਾਰਾ ਪਿੰਡ ਹੀ ਇਕੱਠਾ ਹੋ ਕੇ ਹੀ ਚੱਲੇ ਆ, ਕਿਉਂਕਿ ਇਹ ਜਿਹੜੀ ਸੇਵਾ ਵਾ ਸਾਡੇ ਹਿੱਸੇ ਆਈ ਆ ਦੋ ਪਿੰਡਾਂ ਦੀ, ਇਹ ਬੱਲੜਕੇ ਤੇ ਦੂਜੋ ਕੇ, ਇਹ ਫਿਰੋਜ਼ਪੁਰ ਔਰ ਪੱਟੀ ਦੇ ਵਿਚਕਾਰ ਆ। ਤੇ ਬਾਕੀ ਸਾਰੇ ਵੀਰ ਭਰਾ ਵੱਧ ਤੋਂ ਵੱਧ ਚੜ੍ਹ ਕੇ ਟਰੈਕਟਰ ਆਪਣੇ ਲੈ ਕੇ ਆਏ ਨੇ, ਤੇ ਬਾਕੀ ਇਹਨਾਂ ਦਾ ਮੈਂ ਧੰਨਵਾਦ ਕਰਦਾ ਜਿਹੜੇ ਵੀਰ ਸੁਲਤਾਨਵਿੰਡ ਤੋਂ ਆਪਣਾ ਟਾਈਮ ਕੱਢ ਕੇ, ਸਮਾਂ ਕੱਢ ਕੇ ਹੜ੍ਹ ਪੀੜਤਾਂ ਵਾਸਤੇ ਆਏ ਆ, ਉਹਨਾਂ ਦਾ ਮੈਂ ਜੀਆਂ ਕਹਿਣਾ। ਅੱਗੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਦਿਨ ਇਹ ਸੇਵਾ ਚੱਲੇਗੀ?
ਇਹ ਤੇ ਹੁਣ ਉੱਥੇ ਡਿਪੈਂਡ ਕਰਦਾ ਨਾ ਵਾ, ਮਤਲਬ ਕਿੰਨੇ ਦਿਨ ਚੱਲਦੀ ਆ। ਜੇ ਕੋਈ ਵੀਰ ਭਰਾ ਉੱਥੇ ਆਊਗਾ ਹੋਰ ਵੀ, ਕੋਈ ਦੋ ਕਿੱਲੇ ਵਾਲਾ ਜਾਂ ਚਾਰ ਕਿੱਲਿਆਂ ਵਾਲਾ ਆਊਗਾ, ਉਹਦੀ ਅਸੀਂ ਪੈਲੀਆਂ ਬਚਾ ਕੇ ਆਵਾਂਗੇ ਨਾਲ, ਤੇ ਖਾਦ ਬੀਜ ਅਸੀਂ ਲੈ ਚੱਲੇ ਨਾਲ।
ਕੋਈ ਟਰੈਕਟਰ ਉੱਥੇ ਰਹਿਣਗੇ, ਕੋਈ ਸੇਵਾਦਾਰ ਵੀ ਉੱਥੇ ਰਹਿਣਗੇ ਤੁਹਾਡੇ ਪਿੰਡ ਵੱਲੋਂ?
ਹਾਂਜੀ, ਟਰੈਕਟਰ ਵੀ ਉੱਥੇ ਰਹਿਣਗੇ ਤੇ ਜਿੰਨਾ ਚਿਰ ਬਿਜਾਈ ਨਹੀਂ ਹੁੰਦੀ ਉਹਨਾਂ ਚਿਰ ਭਾਵੇਂ ਦਸ ਦਿਨ ਲੱਗਣ ਜਾਂ ਚਾਰ ਦਿਨ ਲੱਗਣ ਜਾਂ ਦੋ ਦਿਨ ਲੱਗਣ, ਉੱਥੇ ਟਰੈਕਟਰ ਰਹਿਣਗੇ।
ਜੀ।
ਬਾਕੀ ਇੱਦਾਂ ਵੀਰ ਭਰਾ ਵਾਰੀ ਵਾਰੀ ਕੋਈ ਚਾਰ ਪੰਜ ਆ ਗਏ, ਚਾਰ ਪੰਜ ਚੱਲ ਗਏ, ਇਸੇ ਤਰ੍ਹਾਂ ਰੂਟੀਨ ਵਾਈ ਆਈ ਜਾਵਾਂਗੇ।